Light going to the end of time. I can see the deadlight, eyes were perfect. Is it really the end? Just like a stranger, so far away from me. You said you're running.
ਜੱਟ ਪੂਰਾ ਕਾਇਮ ਹੈ। ਤਾਂ hello guys, welcome to back my new vlog. ਅੱਜ ਦੇ ਵਲੌਗ ਅੰਦਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਫੇਰ ਜਾ ਰਹੇ ਹਾਂ ਸ਼ਹਿਰ 'ਚ ਨਵਾਂ ਮਾਈਕ ਲੈਣ। ਕੱਲ ਤਾਂ ਕੱਲ ਤਾਂ ਮਿਲਿਆ ਹੀ ਨਹੀਂ ਹੈਗਾ।
Yeah, baby, go.
ਕੱਲ ਸਾਡੀ ਭਕਾਈ ਹੋਈ, ਸੱਚੀ ਕਹਿਣਾ ਬਹੁਤ ਭਕਾਈ ਹੋਈ। ਪਹਿਲਾਂ ਸੱਤ ਅੱਠ ਦੁਕਾਨਾਂ ਸੀ ਪਿੰਡ 'ਚ ਗਾਹਤੀਆਂ, ਉਸ ਤੋਂ ਬਾਅਦ ਜਿਹੜੀਆਂ ਤਾਬੇ ਖੁੱਲੀਆਂ ਸੀ ਦੁਕਾਨਾਂ ਉਹਨਾਂ ਦੇ ਪੁੱਛਿਆ ਪਰ ਮਿਲਿਆ ਨਹੀਂ ਹੈਗਾ। ਤੇ ਅੱਜ ਆਪਾਂ ਪਾਣੀ ਪੀ ਲਈਏ ਮਿੱਤਰੋ, ਹਜੇ ਤੱਕ ਬੱਸ ਤਾਂ ਆਈ ਨਹੀਂ ਹੈਗੀ। ਅਸੀਂ ਬੱਸਾਂ ਵਾਲੇ ਆਪਾਂ ਹੈ ਨਹੀਂ ਹਨਾ ਯਾਰ, ਬੱਸਾਂ ਬੁੱਸਾਂ ਵਾਲੇ। ਪਹਿਲਾਂ ਬੱਸ ਲੰਘਾ ਗਏ, ਉੱਧਰ ਆ ਗਏ, ਆਪਾਂ ਦੂਜੇ ਅੱਡੇ ਤੇ ਆ ਗਏ, ਹੁਣ ਉੱਧਰੋਂ ਲੰਘ ਗਈ। ਹੁਣ ਦੇਖਦੇ ਹਾਂ ਤੀਜੀ ਬੱਸ ਆਉਣੀ ਹੈ ਕਿ ਨਾ। ਹਜੇ ਤੱਕ ਆਈ ਨਹੀਂ ਬੱਸ। ਆ ਬੈਠੇ ਆ ਬੱਸ ਦੀ ਉਡੀਕ 'ਚ। ਓਏ ਉਹਨੂੰ ਕਹਿ ਦੇ ਉਹ ਖੜਾਈ ਖੜਾ ਇੱਥੇ ਬੱਸ ਜੀ, ਤੂੰ ਹੀ ਚਲਾ ਲਾ ਭਰਾਵਾ। ਅੱਧਾ ਘੰਟਾ ਹੋ ਗਿਆ ਮਿੱਤਰਾਂ ਨੂੰ ਬੈਠਿਆਂ ਨੂੰ ਉਰੇ। ਆ ਗਈ Finally।
The summer was a lie, going to the end of time. I can see the deadlight, eyes were perfect. Is it really the end? Just like a stranger, so far away from me. You said you're running for me.
Fifteen minutes later.
Baby, don't be sorry for me, 'cause it's just a perfect story. You said you're running for me.
ਹੁਣ ਆਪਾਂ ਆਏ ਐਮ ਆਈ ਵਾਲਿਆਂ ਦੇ, ਦੇਖਦੇ ਇਹਨਾਂ ਦੇ ਮਾਈਕ ਮਿਲਦਾ ਕਿ ਨਹੀਂ।
ਬਾਈ ਕਹਿੰਦਾ ਤਿੰਨ ਸੌ ਚਾਰ।
ਬੱਸ ਦਾ ਸਫ਼ਰ ਕਰਨਾ ਬਹੁਤ ਔਖਾ। ਧੰਨ ਆ ਬਈ ਸੱਚੀ ਕਹਿਣਾ, ਜਿਹੜੇ ਬੱਸ ਦਾ ਰੋਜ਼ ਸਫ਼ਰ ਕਰਦੇ ਨੇ, ਧੰਨ ਆ। ਲੈ
ਹਾਂਜੀ, ਕਰਦੀ ਹੈ ਜੀ, ਇਹ ਤੋਂ ਪੁੱਛੋ ਮੁੰਡੇ ਤੋਂ।
ਘੱਟ ਵਰਕ ਕਰਦੀ ਹੈ, ਬਚਾਓ ਛੱਡਦੀ ਹੈ।
ਮਾੜਾ ਜਿਹਾ ਦੇਖ ਕੇ ਕਰੋ ਮਾੜਾ ਜਿਹਾ।
ਚਾਈਨਾ ਦਾ ਇਹ, ਚਾਈਨਾ ਦੀ ਆਉਂਦਾ ਹੈ ਨਾ, ਆਉਂਦਾ ਇਹ ਦੂਜੇ ਨਹੀਂ ਸਾਰੇ ਕਰਦੇ ਆਉਂਦਾ, ਫਿਰ ਦੂਜਾ ਖੜਕਾ ਖੁੜਕਾ ਤਾਂ ਨਹੀਂ ਆਉਂਦਾ।
ਆਉਂਦੀ ਇਹੀ ਹੈ। ਲਾ ਕੇ ਦਿਖਾ ਦੂੰਗਾ ਮੈਂ।
ਲਾ ਕੇ ਦਿਖਾਉਂਦਾ, ਦੇਖ ਲੈਣੇ ਕਿਵੇਂ ਆਵਾਜ਼ ਆਉਂਦੀ ਹੈ ਇਹਦੀ।
ਹਾਂ, ਉਹਦਾ ਚੈੱਕ ਕਰਨਾ ਜ਼ਰੂਰੀ ਹੈ ਕਿਉਂਕਿ ਫੇਰ ਹੀ ਆਪਣੇ ਨੂੰ
ਹੂੰ ਹੂੰ ਆਹ ਮਾਈਕ ਆ ਜੀ ਕੋਈ ਲੱਗ ਗਈ। ਚੈੱਕ ਕਰਦੇ ਹਾਂ ਮਾੜਾ ਜਿਹਾ। ਕਿੰਨਾ ਪ੍ਰਾਈਸ ਰੋਜ਼ ਬਈ ਇਹਦਾ ਬਣ ਜਾਂਦਾ?
ਖੇਡ ਜੀ ਆ ਨਾ ਜਮੀ।
ਦੋ ਮਿੰਟ ਰੁਕੋ, ਮਾੜਾ ਚਾਰਜਰ।
ਕਿਵੇਂ?
ਆਪਣੇ ਹੀ ਵੀਡੀਓ ਬਣਾਈ ਤੇ ਕੰਟੈਂਟ ਚ ਆਪਣੇ ਚ।
ਹਾਂ ਹਾਂ, ਬਲੌਗਿੰਗ ਕਰਦੇ ਆ। ਤੁਹਾਡਾ ਵੀ ਪੇਜ ਬਣਿਆ ਹੋਇਆ ਮੈਨੂੰ ਲੱਗਦਾ ਇੰਸਟਾਗ੍ਰਾਮ ਤੇ, ਐਮ ਆਈ ਵਾਲਾ। ਹਾਂ, ਇੱਕ ਦੋਸਤ ਮੇਰਾ ਲੈ ਕੇ ਗਿਆ ਸੀ ਫੋਨ, ਇੱਕ ਇੱਕ ਮੇਰਾ ਦੋਸਤ ਲੈ ਕੇ ਗਿਆ ਸੀ ਪਿੰਡੋਂ ਫੋਨ, ਉਹਦੀ ਮੈਂ ਦੇਖੀ ਸੀ, ਮੈਂਸ਼ਨ ਜਿਹਾ ਕਰਿਆ ਸੀ।
ਤੇ ਕਿਵੇਂ? ਅੱਛਾ। ਤੇ ਪਰ ਮੈਂ ਹਜੇ ਤੱਕ ਸ਼ਾਰਟ ਹੀ ਪਾਉਣਾ, ਹਜੇ ਤੱਕ ਤਾਂ YouTube ਤੇ ਵੀ ਇੱਕੋ ਹੀ ਲੌਂਗ ਪਾਈ ਹੈ, ਕਿਉਂਕਿ ਟਾਈਮ ਲੱਗਦਾ ਨਾ।
ਹਾਂ, ਇਹ ਵੀ ਗੱਲ ਹੈ।
ਹਲੋ ਭਰਾ ਜੀ, ਨੰਬਰ ਲੈ ਲਓ।
ਗਰਮੀ ਬਹੁਤ ਜ਼ਿਆਦਾ ਆ ਹੁਣ, ਉਰੇ ਬਹਿ ਕੇ ਥੋੜ੍ਹੀ ਸ਼ਾਂਤੀ ਆ ਰਹੀ ਹੈ ਕਿਉਂਕਿ ਏਸੀ ਲੱਗਿਆ ਹੋਇਆ। ਪਾਣੀ ਪੀ ਲਈਏ ਹੁਣ, ਪਿਆਸ ਬਹੁਤ ਹੋਣ ਲੱਗ ਗਈ।
ਹੈਲੋ, ਉਹ ਵੀਡੀਓ ਪਾ ਦਿੰਦੇ ਪਹਿਲੇ ਕੀ ਕਮਰਾ ਹੈ। ਕਿੰਨਾ ਟਾਈਮ? ਸਵੇਰ ਦਾ ਬਾਲੀ ਲੇਟ ਆ ਯਾਰ ਅਮਨਾ। ਹੈ
ਲੈ ਵੀ ਜੋੜ ਦੋ ਫਿਰ।
ਨਾ ਨਾ ਬੋਲ।
ਅੱਛਾ, ਹੁੰਦਾ ਹੁੰਦਾ
ਠੀਕ ਆ, ਠੀਕ ਆ, ਨਾ ਨਾ
ਪਾਣੀ ਪੀਣਾ?
ਕਲਰ ਇਹੀ ਚਾਹੀਦਾ ਵੀਰੇ।
ਨਾ ਠੀਕ ਆ।
ਬਾਈ ਅਠਾਰਾਂ ਜੀ ਇੱਕ ਕੀ ਰੇਟ ਲੈ ਰਿਹਾ?
ਫੋਨ ਲੈ ਰਿਹਾ ਬਾਈ ਤੂੰ?
ਹੋਰ ਯਾਰ ਲੈਣਾ।
ਕਿਹੜਾ ਸੀ ਹੁਣ, ਖਰਾਬ ਖਰੂਬ ਹੋ ਗਿਆ ਤੇਰਾ?
ਠੀਕ ਹੈ,
ਹੂੰ।
ਖਰਾਬ ਤਾਂ ਕੁਛ ਨਹੀਂ ਕਰਕੇ
ਕਿਵੇਂ ਬਈ?
ਵੀਰੇ ਮੇਰੀ ਗੱਲ ਸੁਣੋ, ਮੈਨੂੰ ਕਲਰ ਹੁਣੀ ਮੰਗਾ ਦੇ, ਗਾਹਕ ਬੈਠਾ ਗਾ ਤੇ।
ਦੋ ਮਿੰਟ ਬਈ, ਮੈਂ ਕਰਾ ਦਾਂ ਉੱਥੇ ਗੱਲ। ਇਹ ਫਿਰ ਐਦਾਂ ਹੀ ਪਾ ਦੇਣਾ ਕਿ ਦੁਬਾਰਾ ਵੀ ਆਪਦੀ ਵੋਇਸ ਰਿਕਾਰਡ ਕਰਦਾ ਕਿਤੇ ਨਾ ਕਿਤੇ ਜਿੱਥੇ ਲੋੜ ਚਾਹੀਦੀ?
ਨਹੀਂ, ਬਸ ਮੈਂ ਐਡੀਟਿੰਗ ਕਰਕੇ ਪਾ ਦੇਣਾ ਹੁਣ, ਐਡਿਟ ਕਰਕੇ ਆਪ ਹੀ ਬੋਲਦਾ ਹੁਣ, ਵਾਇਸ ਓਵਰ ਨਹੀਂ ਕਰਦਾ ਹੈਗਾ।
ਇਹਦਾ ਰੇਟ ਵੀ
ਨਹੀਂ ਵੀ ਹੁਣ ਜਿਵੇਂ ਮਤਲਬ ਇੱਥੇ ਬਣਾ ਰਿਹਾ ਕਿੰਨਾ ਬੋਲੀ ਤੂੰ
ਹੂੰ।
ਬਸ ਡੇਟ ਹੋ ਜੂ, ਐਵੇਂ ਹੀ ਪੈ ਜੂ।
ਤੇ ਉਹ ਤੋਂ ਬਾਅਦ। ਅੱਛਾ,
ਵੌਇਸ ਹੋ ਗਈ
ਜਿਹੜੀ ਹੈਗੀ ਆ ਵੀ ਉਹ ਐਕਸਟਰਾ ਨਹੀਂ ਐਡ ਕਰਦੇ ਆਪਾਂ?
ਨਾ।
ਮੈਨੂੰ ਵੀ ਸਿਖਾ ਦਿਓ ਵੀਰੇ।
ਤੂੰ ਸਿੱਖ ਲੈ।
ਬੈਟਰੀ ਕਹਿ ਲੋ ਲਾਈ ਕਾਤੇ ਇਹਦੇ ਉਹ ਲੱਗ ਜਾਂਦਾ।
ਉਹ ਲੱਗ ਜੂ ਇੱਥੇ ਚਾਰਜਰ ਵਾਲੇ ਤੇ।
ਇਹਦੀ ਵੀ ਦੇਖਾਂ ਚਾਰਜਰ ਹੈ।
ਆਹ ਇਹਦੇ ਚਾਰਜਰ ਨਹੀਂ ਨਾਲ ਦਿੱਤਾ ਹੋਇਆ। ਚਲੋ ਤਾਂ ਲੀਡ ਹੀ ਆ।
ਸੀ ਡਬਲਯੂ ਆਰ ਹੈ।
ਹੁਣ ਚੈੱਕ ਕਰੋ ਬਿਨਾਂ ਮਾਈਕ ਤੋਂ ਕਿਵੇਂ ਆ ਰਹੀ ਆ ਵਾਇਸ। ਸ਼ਹਿਰ ਚ ਆਏ ਹੋਏ ਆਪਾਂ ਤਪੇ। ਦੇਖੋ ਵੀ ਮਾਈਕ ਆਪਾਂ ਲੈ ਲਿਆ, ਕਿੰਨਾ ਕੁ ਤੁਹਾਨੂੰ ਫਰਕ ਲੱਗ ਰਿਹਾ। ਦੂਜਾ ਲਾ ਕੇ ਦੇਖ ਲੈਣੇ ਆ। ਲਾਈ ਮਾੜਾ ਜਿਹਾ ਮਾਈਕ। ਹੁਣ ਦੇਖੋ ਜੱਟੋ, ਦੋ ਦੋ ਮਾਈਕ ਲਾਇਆ, ਕਿੰਨਾ ਕੁ ਫਰਕ ਪਿਆ ਆਪਣੀ ਵਾਇਸ 'ਚ। ਮੈਂ ਤਾਂ ਠੀਕ ਲੱਗ ਰਹੀ ਆ, ਤੁਸੀਂ ਦੱਸੋ। ਲੈ ਲਿਆ ਆਪਾਂ ਦੋ। ਅੱਛਾ ਲੱਗਿਆ ਹੋਇਆ ਇੱਕ। ਆਹ ਕਿਵੇਂ ਆ? ਇਹਨਾਂ ਦਾ ਕੀ ਰੇਟ?
ਜੀ ਜੈਕੀ ਹੈ ਜੋ ਹੈ ਜੀ ਜੀ। ਚਾਰਜਰ ਚਾਹੀਦਾ।
ਚਾਰਜਰ
ਹੈ ਰੀਜਨਲ ਤੇ ਰੀਜਨਲ।
ਮਾਈਕ ਲੈ ਲਿਆ ਆਪਾਂ, ਇਹ ਲੈ ਲਿਆ ਆਪਾਂ, ਇੱਕ ਆਹ ਲੈ ਲਿਆ ਹੈੱਡਫੋਨ।
ਰੀਜਨਲ ਕਿੰਨੇ ਦਾ? ਓਰੀਜਨਲ।
ਇਹ ਸੀ ਜੱਟੋ ਆਪਣਾ ਬਲੌਗ, ਜਿਸ ਵਿੱਚ ਗਏ ਆਪਾਂ ਤਪੇ ਸ਼ਹਿਰ 'ਚ ਤੇ ਲੈ ਕੇ ਆਏ ਨਿਊ ਮਾਈਕ। ਇਹੋ ਜਿਹੇ ਇੰਟਰਸਟਿੰਗ ਬਲੌਗਾਂ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਦੱਬ ਕੇ ਜੱਟੋ ਸ਼ੇਅਰ ਕਰਦਿਆ ਕਰੋ। ਚਲੋ ਠੀਕ ਹੈ, ਮਿਲਦੇ ਆ ਨੈਕਸਟ ਬਲੌਗ ਦੇ ਅੰਦਰ। ਬਾਏ।